ਉਹ ਨੰਨੂ ਨਾਮ ਕੀ ਲੜਕੀ ਹੈ ਜੀ। ਮੈਨੂੰ ਪਤਾ ਲੱਗਿਆ ਤਾਂ ਕਿਸੇ ਦੇ ਵੀ ਉਹਦੇ ਜਿਹੜਾ ਨੰਨੂ ਦੇ ਨੰਨੂ ਨੰਨੂ ਕੁੜੀ ਧਮਕੀ ਦੇ ਰਹੀ ਤੀ ਉਹ ਕੁੜੀ ਨੂੰ, ਕਿਸੇ ਕੁੜੀ ਨੂੰ, ਵੀ ਉਹਨਾਂ ਦਾ ਵੀ ਇਹ ਹਾਸਲ ਕਰਾਂਗੇ ਜਿਹੜਾ ਪਹਿਲਾਂ ਦੋ ਮੁੰਡਿਆਂ ਦਾ ਹੋਇਆ ਜੀ, ਦਮਨਪ੍ਰੀਤ ਤੇ ਦਿਲਪ੍ਰੀਤ। ਇੰਸਟਾਗ੍ਰਾਮ ਤੇ ਸਰੇਆਮ ਵੀਡੀਓ ਪਾ ਰਹੀਆਂ ਗੀਆਂ ਕੁੜੀਆਂ। ਹੁਣ ਵੀ ਸਾਨੂੰ ਖਤਰਾ ਬਣਿਆ ਰਹਿੰਦਾ ਹੈ ਕਿਉਂਕਿ ਬੰਦੇ ਬਾਹਰ ਹੈ ਜੀ ਉਹਨਾਂ ਦੇ ਜਿਹੜੇ ਪਕੜੇ ਨਹੀਂ ਗਏ। ਜਿਹੜਾ ਇੱਕ ਅੱਜ ਫੜਿਆ, ਉਹ ਤੋਂ ਬਾਅਦ ਵੀ ਬਾਹਰ ਰਹਿ ਗਿਆ ਜੀ ਇੱਕ ਮੁੰਡਾ।
ਪਿੰਡ ਕੁੰਬੜੇ 'ਚ ਪ੍ਰਵਾਸੀਆਂ ਨੇ, ਬਿਹਾਰੀਆਂ ਨੇ ਜਿਹੜੇ ਕੁੰਬੜਾ ਪਿੰਡ ਨੌਜਵਾਨਾਂ ਦੇ ਦੋ ਮੁੰਡਿਆਂ ਦੇ ਕਤਲ ਕੀਤੇ ਸੀ, ਮਰਡਰ ਕੀਤੇ ਸੀ, ਉਹਨਾਂ ਦੀ ਚੱਲਦੇ ਪਿਛਲੇ ਵੀਹ ਪੱਚੀ ਦਿਨ ਤੋਂ ਲਗਾਤਾਰ ਸਾਡੇ ਜਿਹੜਾ ਸੰਘਰਸ਼ ਹੈ ਚੱਲਦਾ ਆ ਰਿਹਾ। ਪੰਜ ਬੰਦੇ ਜਿਹੜੇ ਪਹਿਲਾਂ ਫੜੇ ਫੜ ਜਾ ਚੁੱਕੇ ਸੀ। ਪੁਲਿਸ ਵੀ, ਪ੍ਰਸ਼ਾਸਨ ਵੀ ਕਹਿੰਦਾ, ਅਸੀਂ ਵੀ ਕਹਿੰਦੇ ਵੀ ਦੋ ਬੰਦੇ ਜਿਹੜੀ ਪੁਲਿਸ ਦੀ ਗ੍ਰਿਫਤਾਰੀ ਤੋਂ ਬਾਹਰ ਸੀ, ਜਿਸ ਕਰਕੇ ਸਾਨੂੰ ਧਰਨਾ ਮੁਜ਼ਾਹਰਾ ਲਾਣਾ ਪਿਆ। ਪਰਸੋਂ ਨੌਂ ਤਰੀਕ ਨੂੰ ਜਿਹੜਾ ਧਰਨਾ ਵੀ ਲਾਣਾ ਪਿਆ। ਹੋਰ ਵੀ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਸੀ ਪੂਰੀਆਂ ਕਰਨੀਆਂ ਪਈਆਂ। ਪਰ ਬਹੁਤ ਹੀ ਅੱਜ ਦੁੱਖ ਦੀ ਗੱਲ ਹੈ ਕਿ ਇੱਕ ਵਿਅਕਤੀ ਅੱਜ ਉਹਨਾਂ 'ਚੋਂ ਇੱਕ ਮੁੰਡਾ ਜਿਹੜਾ ਆਪਣੀ ਇੰਸਟਾਗ੍ਰਾਮ ਤੇ ਆ ਆਪਣੀਆਂ ਵੀਡੀਓ ਅਪਲੋਡ ਕਰਕੇ ਹਥਿਆਰਾਂ ਸਮੇਤ, ਜਿਹੜਾ ਹਥਿਆਰਾਂ ਸਮੇਤ ਪੰਜਾਬੀ ਗਾਣੇ ਲਾ ਕੇ ਇੱਕ ਬਈਏ ਬਿਹਾਰੀ ਜਿਹੜੇ ਵੀਡੀਓ ਪਾ ਰਹੇ ਸੀ, ਉਹ ਜਦੋਂ ਵੀਡੀਓ ਸਾਡੇ ਕੋਲੇ ਕੱਲ ਮਿਲਦੀਆਂ, ਮੈਨੂੰ ਸਾਰੇ ਸਬੂਤ ਮਿਲ ਗਏ। ਮੈਂ ਆਪਣੇ ਕੋਲੇ ਸਾਰੇ ਸਬੂਤ ਇਕੱਠੇ ਕਰਕੇ ਉਹਨਾਂ ਦੇ ਪੇਰੈਂਟਸਾਂ ਤੱਕ, ਉਹਨਾਂ ਦਾ ਇੱਕ ਪਰਿਵਾਰ ਇੱਥੇ ਨਾਗਰ, ਇੱਕ ਬਾਲਮੀਕ ਬਰਾਦਰੀ 'ਚ ਮੁੰਡਾ ਜਿਹਨੇ ਦਸ ਪੰਦਰਾਂ ਜਾਂ ਕਮਰੇ ਕਿਰਾਏ ਤੇ ਦਿੱਤੇ ਹੈ, ਉਹਦੇ ਚਾਚੇ ਦੀ ਕੁੜੀ ਨੇ ਜਿਹੜੀ ਸਾਰੀ ਇਨਫੋਰਮੇਸ਼ਨ ਕਿਸੇ ਲੜਕੀ ਨੂੰ ਦਿੱਤੀ। ਜਦੋਂ ਚਾਚੇ ਦੀ ਕੁੜੀ ਨੇ ਧਮਕੀਆਂ ਦਿੱਤੀਆਂ ਵੀ ਮੇਰੇ ਚਾਚੇ ਦੇ ਮੁੰਡੇ ਜਾਂ ਤਾਏ ਦੇ ਮੁੰਡੇ ਬਾਰੇ ਕਿਸੇ ਨੇ ਜਾਣਕਾਰੀ ਜੇ ਦਿੱਤੀ, ਗੱਲ ਕਰੀਏ, ਤਾਂ ਉਹਦਾ ਵੀ ਇਹੀ ਹਸਰ ਕਰਾਵਾਂਗੇ। ਜਦੋਂ ਸਾਰੀ ਗੱਲ ਨਿਕਲ ਕੇ ਮੇਰੇ ਕੋਲੇ ਆਈ, ਮੈਂ ਸਾਰੀ ਵੀਡੀਓ ਫੋਟੋਆਂ ਦੇਖੀਆਂ ਤੇ ਮੈਂ ਦੋਨੇ ਪਰਿਵਾਰਾਂ ਨੂੰ ਬੁਲਾ ਕੇ, ਦਿਲਪ੍ਰੀਤ ਤੇ ਦਮਨਪ੍ਰੀਤ ਦੇ ਦੋਨੇ ਪਰਿਵਾਰਾਂ ਨੂੰ ਬੁਲਾ ਕੇ, ਉਹਨਾਂ ਦੇ ਚਾਚੇ ਤਾਇਆਂ ਨੂੰ, ਚਾਚੀਆਂ ਨੂੰ ਬੁਲਾ ਕੇ ਇਹ ਸਾਰੀ ਕਹਾਣੀ ਦੱਸੀ। ਤਾਂ ਮੈਂ ਮਾਨਯੋਗ ਐਸਐਸਪੀ ਤੱਕ ਕਿਸੇ ਰਾਹੀਂ ਪਹੁੰਚ ਕੀਤੀ, ਅਧਿਕਾਰੀ ਰਾਹੀਂ, ਪੁਲਿਸ ਅਧਿਕਾਰੀ ਰਾਹੀਂ। ਜਦੋਂ ਪਹੁੰਚ ਕੀਤੀ ਤਾਂ ਉਹਨਾਂ ਨੇ ਡਿਊਟੀ ਐਸਐਚਓ ਗਿਆਰਾਂ ਫੇਸ ਦੀ ਲਾਈ। ਗਿਆਰਾਂ ਫੇਸ ਐਸਐਚਓ ਕੱਲ ਮੇਰੇ ਕੋਲੇ ਜਦੋਂ ਆਪਣੀ ਫੋਰਸ ਲੈ ਕੇ ਆਇਆ ਤਾਂ ਉਹ ਕੁੜੀ ਇੱਥੋਂ ਜਿਹੜੀ ਧਮਕੀਆਂ ਦੇਣ ਵਾਲੀ ਸੀ ਉਹ ਚਲੇ ਗਈ ਸੀ, ਡਿਊਟੀ ਤੇ ਗਈ ਵੀ ਸੀ। ਤਾਂ ਅਸੀਂ ਰਾਤ ਨੂੰ ਦੇਖਿਆ ਵੀ ਰਾਤ ਨੂੰ ਵੀ ਕਿਸੇ ਤਰ੍ਹਾਂ ਲੋਟ ਨਹੀਂ ਆਇਆ। ਤਾਂ ਅੱਜ ਜਿਹੜਾ ਮੁੰਡਾ ਵੀਡੀਓ ਅਪਲੋਡ ਕਰ ਰਿਹਾ ਸੀ, ਜਿਹੜਾ ਉਹ ਉਹਦਾ ਭਰਾ ਚਾਚੇ ਦਾ ਲੜਕਾ ਸੀ, ਜਿਹੜਾ ਇਹ ਬਾਰਡਰ ਦੇ ਵਿੱਚ ਹੈ, ਸਾਰਾ ਕੁਝ ਦੇਖ ਲਿਆ, ਸਾਰੇ ਗੀਤ ਗਾਣੇ ਤੁਹਾਡੇ ਨਾਲ ਹੀ ਆਹ ਸਾਰੀਆਂ ਅਸੀਂ ਵੀਡੀਓ ਦਿਖਾ ਦੇਣੀਆਂ ਨਾਲ ਤੁਹਾਨੂੰ ਚਲਾ ਕੇ। ਤੇ ਜਦੋਂ ਅੱਜ ਸੈਕਟਰ ਅਠਾਹਠ ਦੀ ਮਾਰਕੀਟ 'ਚ ਉਹ ਮੁੰਡਾ ਫਿਰ ਰਿਹਾ ਸੀ ਘੁੰਮਦਾ, ਆਂਸੂ ਸ਼ਾਇਦ ਨਾਂ ਉਹਦਾ ਮੁੰਡੇ ਦਾ, ਤਾਂ ਮਨਜੀਤ ਸਿੰਘ ਨੂੰ ਮੈਂ ਗੱਲ ਕਰੀ ਹੈ, ਜਿਹੜਾ ਦਿਲਪ੍ਰੀਤ ਦਾ ਚਾਚਾ ਜੀ ਹੈ, ਇਹਨੇ ਜਦੋਂ ਪਛਾਣਿਆ ਤਾਂ ਮੈਨੂੰ ਫੋਨ ਤੇ ਗੱਲ ਕਰੀ ਹੈ ਵੀ ਪ੍ਰਧਾਨ ਜੀ ਸੈਕਟਰ ਅਠਾਹਠ ਦੀ ਮਾਰਕੀਟ 'ਚ ਫਿਰ ਰਿਹਾ ਮੈਂ, ਇਹ ਮੁੰਡਾ ਦੇਖ ਲਿਆ, ਉਹੀ ਪਛਾਣ ਲਿਆ ਜਿਹੜਾ ਵੀਡੀਓ ਅਪਲੋਡ ਕਰ ਰਿਹਾ ਤੇ ਸਾਡੇ ਇੱਥੇ ਰਹਿ ਕੇ ਗਿਆ, ਮੈਂ ਇਹਨਾਂ ਨੂੰ ਜਾਣਦਾ ਚੰਗੀ ਤਰ੍ਹਾਂ। ਜਦੋਂ ਇਹਨੇ ਗੱਲ ਕੀਤੀ ਹੈ, ਮੈਂ ਐਸਐਚਓ ਫੇਸ ਗਿਆਰਾਂ ਮੇਰੇ ਨਾਲ ਸੰਪਰਕ ਕੀਤਾ, ਉਹ ਥੋੜ੍ਹਾ ਜਿਹਾ ਆਉਣ 'ਚ ਲੇਟ ਹੋ ਰਹੇ ਸੀ। ਮੈਂ ਫਿਰ ਰਾਮ ਦਰਸ਼ਨ, ਆਪਣੇ ਪਿੰਡ ਦਾ ਹੀ ਵਿਅਕਤੀ ਹੈ ਰਾਮ ਦਰਸ਼ਨ, ਸਬ ਇੰਸਪੈਕਟਰ ਸਾਡੇ, ਜਿਹੜੇ ਪਹਿਲਾਂ ਵੀ ਬਹੁਤ ਸਾਰੇ ਵਧੀਆ ਕੰਮ ਕਰਦੇ ਨੇ, ਸਾਡਾ ਕਲਾਸ ਫੈਲੋ ਹੈ, ਬਹੁਤ ਜਿਹੜਾ ਤਰੱਕੀ ਕਰਦਾ ਮੁੰਡਾ। ਤੇ ਉਹਨੇ ਕੀ ਕੀਤਾ ਵੀ ਮੈਂ ਗੱਡੀ ਲੈ ਕੇ ਪ੍ਰਧਾਨ ਜੀ ਆ ਜਾਂਦਾ ਹੁਣੇ। ਉਹਨੇ ਤਿੰਨ ਚਾਰ ਬੰਦੇ ਆਪਣੇ ਮੁਲਾਜ਼ਮ ਸਿਵਲ ਵਰਦੀ 'ਚ ਲੈ ਕੇ ਤੁਰੰਤ ਪਹੁੰਚ ਗਿਆ ਸੈਕਟਰ ਅਠਾਹਠ ਦੀ ਮਾਰਕੀਟ 'ਚ। ਜਦੋਂ ਸੈਕਟਰ ਅਠਾਹਠ ਦੀ ਮਾਰਕੀਟ 'ਚ ਪਹੁੰਚੇ ਤਾਂ ਉਹ ਮੁੰਡਾ ਉੱਠ ਕੇ ਆਪਣੀ ਪੀਜੀ, ਜਿੱਥੇ ਕਮਰਾ, ਜਿੱਥੇ ਵੱਡਾ ਗੁਰਦੁਆਰਾ ਪਿੰਡ ਦਾ, ਉਸ ਪੀਜੀ 'ਚ ਜਦੋਂ ਪਹੁੰਚਣ ਲੱਗਿਆ ਤਾਂ ਉਹਦਾ ਪਿੱਛਾ ਕਰਿਆ ਗਿਆ, ਅੱਜ ਉਹ ਫੜਿਆ ਗਿਆ। ਜਦੋਂ ਫੜ ਲਿਆ ਤਾਂ ਰਾਮ ਦਰਸ਼ਨ ਨੇ ਉੱਚ ਅਧਿਕਾਰੀਆਂ ਨੂੰ ਇਨਫੋਰਮੇਸ਼ਨ ਦਿੱਤੀ, ਥਾਣਾ ਫੇਸ ਅੱਠ 'ਚ ਉਹਨੂੰ ਛੱਡ ਕੇ ਆਏ। ਉਹ ਅੱਗੇ ਥਾਣਾ ਫੇਸ ਅੱਠ ਵਾਲੇ ਸ਼ਾਇਦ ਸੀਆਈ ਸਟਾਫ ਲੈ ਕੇ ਕਿੱਥੇ ਲੈ ਗਏ, ਉਹ ਪੁਲਿਸ ਦੀ ਡਿਊਟੀ ਡਿਊਟੀ ਹੈ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਕੀ ਕੀ ਉਹ ਤੋਂ ਮਨਾਉਂਦੀ ਹੈ, ਕਿਵੇਂ ਕਰਦੀ ਹੈ, ਉਹ ਪੁਲਿਸ ਦੀ ਇੱਕ ਜਾਂਚ ਦਾ ਵਿਸ਼ਾ ਹੈ। ਪਰ ਲੇਕਿਨ ਜਿਹੜੀ ਪੁਲਿਸ ਅੱਠ ਫੇਸ ਥਾਣੇ ਦੀ ਨੂੰ ਡੀਐਸਪੀ ਜਿਹੜਾ ਬੱਲ ਹੈ, ਉਹਨੂੰ ਜਦੋਂ ਕਾਤਲ ਕੋਈ ਨਹੀਂ ਲੱਭਦੇ, ਸੈਕਟਰ ਅਠਾਹਠ ਦੀ ਮਾਰਕੀਟ 'ਚ ਸ਼ਰੇਆਮ ਘੁੰਮ ਰਹੇ ਨੇ, ਪਿੰਡ ਕੁੰਬੜੇ 'ਚ ਉਹਦਾ ਪਰਿਵਾਰ ਰਹਿ ਰਿਹਾ, ਚਾਚੇ ਤਾਏ ਰਹਿ ਰਹੇ, ਚਾਚੀਆਂ ਰਹਿ ਰਹੀਆਂ, ਇਸ ਪੁਲਿਸ ਨੂੰ ਪਤਾ ਨਹੀਂ ਲੱਗਦਾ ਉਹ ਗਏ ਗਏ ਕਿੱਥੇ। ਯਾਰ ਬਹੁਤ ਅਨਮੋਸੀ ਦੀ ਗੱਲ ਹੈ, ਇਹ ਕਿੱਥੋਂ ਫੜ ਲਿਆਉਂਗੇ? ਲਖਨਊ ਤੋਂ ਜਾਂ ਯੂਪੀ ਤੋਂ ਜਾਂ ਬਿਹਾਰ ਤੋਂ ਜਾਂ ਬਾਹਰਲੇ ਗੈਂਗਸਟਰਾਂ ਦੀ ਗੱਲ ਕਰਦੇ, ਇਹਨਾਂ ਨੂੰ ਤਾਂ ਜਿਹੜੇ ਕਤਲ ਕਰਕੇ ਮਰਡਰ। ਤੇ ਮੈਂ ਇੱਕ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਦਿਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਡੀਆਈਜੀ ਰੂਪਨਗਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਮੈਡਮ ਨੇ ਵੀ ਪ੍ਰਵਾਸੀ ਵਰਸਸ ਪੰਜਾਬੀਆਂ ਦੀ ਕੋਈ ਗੱਲ ਨਹੀਂ ਹੈ, ਇਹ ਜਿਹੜੇ ਪੰਜਾਬ ਦੇ ਹੀ ਰਹਿਣ ਵਾਲੇ ਲੋਕ ਨੇ ਫਲਾਣਾ। ਪਰ ਅੱਜ ਅਸੀਂ ਵੀਡੀਓ ਉਹਨਾਂ ਨੂੰ ਡੀਆਈਜੀ ਨੂੰ ਸਰੇਆਮ ਦਿਖਾ ਸਕਦੇ ਹਾਂ, ਸਾਰੀ ਪੁਲਿਸ ਨੂੰ ਦਿਖਾ ਸਕਦੇ ਹਾਂ ਵੀ ਪਿਓਰ ਬਿਹਾਰੀ ਨੇ, ਪਿਓਰ ਭਈਏ ਨੇ ਇਹ, ਇਹਨਾਂ 'ਚ ਕੋਈ ਪੰਜਾਬੀਆਂ ਵਾਲੀ ਗੱਲ ਨਹੀਂ ਹੈ। ਅਸੀਂ ਸਾਰਾ ਕੁਝ ਦਿਖਾ ਦਿੰਦੇ ਤਾਂ ਕਿ ਪੁਲਿਸ ਜਿਹੜੀ ਲੋਕਾਂ ਨੂੰ ਗੁੰਮਰਾਹ ਨਾ ਕਰੇ। ਲੋਕਾਂ ਨੂੰ ਪਹਿਲਾਂ ਹੀ ਲੋਕ ਥੱਕੇ ਟੁੱਟੇ ਪਏ ਨੇ ਤੇ ਇਹਨਾਂ ਦੇ ਦਿਲ ਟੁੱਟੇ ਪਏ ਨੇ ਜਿਨ੍ਹਾਂ ਦੇ ਬੱਚੇ ਹੈ। ਤਾਂ ਅਸੀਂ ਮੈਂ ਦੋਨੇ ਪਰਿਵਾਰਾਂ ਨੂੰ ਅੱਜ ਜਾਣਕਾਰੀ ਦਿੱਤੀ ਆ ਵੀ ਇੱਕ ਮੁੰਡਾ ਫੜਾਤਾ, ਇਸ ਤੋਂ ਜਿਹੜਾ ਹੋਰ ਵੀ ਇੱਕ ਮੁੰਡਾ ਰਿਹਾ ਵਾ, ਹੋਰ ਕੋਈ ਇਸ ਕੇਸ 'ਚ ਜੇ ਕੋਈ ਟਰੇਸ ਕਰਨ ਵਾਲੀ ਗੱਲ ਹੈ ਉਹ ਕਰ ਸਕਦੇ ਆ। ਅੱਜ ਵੀ ਉਸਦੇ ਜਿਹੜੇ ਚਾਚੇ ਤਾਏ ਚਾਚੀਆਂ ਸਾਰੀਆਂ ਕੁੰਬੜੇ ਰਹਿ ਰਹੀਆਂ, ਕੁੰਬੜੇ ਪਰਿਵਾਰ ਰਹਿ ਰਿਹਾ, ਉਹ ਅੱਜ ਵੀ ਕੁੜੀਆਂ ਨੂੰ, ਮੁੰਡਿਆਂ ਨੂੰ, ਪੜੋਸੀਆਂ ਨੂੰ, ਆਂਢੀ ਗੁਆਂਢੀਆਂ ਨੂੰ ਧਮਕੀਆਂ ਦੇ ਰਹੀ ਸੀ ਉਹਦੇ ਚਾਚੇ ਦੀ ਕੁੜੀ ਵੀ ਜੇ ਕਿਸੇ ਨੇ ਮੇਰੇ ਚਾਚੇ ਦੇ ਲੜਕੇ ਬਾਰੇ ਗੱਲ ਕਰਦੀ ਉਹਦਾ ਇਹੀ ਅਸਰ ਕਰਾਵਾਂਗੇ ਜੋ ਪਹਿਲਾਂ ਕੀਤਾ। ਜਿਹੜੀਆਂ ਸਾਰੀਆਂ ਅਸੀਂ ਤੁਹਾਡੇ ਨਾਲ ਹੀ ਵੀਡੀਓ ਹੁਣ ਭੇਜ ਰਹੇ ਹਾਂ, ਮੇਰੇ ਕੋਲ ਵੀਡੀਓ ਹੈ ਮੁੰਡਿਆਂ ਦੀਆਂ ਤੇ ਉਹਨਾਂ ਦੇ ਹਥਿਆਰਾਂ ਦੀਆਂ, ਹਥਿਆਰਾਂ ਸਮੇਤ ਮੁੰਡੇ ਵੀਡੀਓ ਬਣਾ ਕੇ ਅਪਲੋਡ ਕਰਕੇ ਇਹਤੇ ਪਾ ਰਹੇ। ਸਾਨੂੰ ਇਹ ਜਿਹੜੇ ਭਈਏ ਆ, ਬਿਹਾਰੀ ਆ, ਇਹ ਮਖੌਲ ਟੀਚਰਾਂ ਸਾਡੇ ਬੇਟਿਆਂ ਨੂੰ ਵੱਢ ਕੇ ਕਤਲ ਕਰਕੇ ਸਾਨੂੰ ਟੀਚਰਾਂ ਕਰਦੇ ਫਿਰ ਰਹੇ ਤੇ ਪੁਲਿਸ ਆਰਾਮ ਤੇ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ, ਜਿਸ ਦੇ ਖਿਲਾਫ ਅਸੀਂ ਅੱਜ ਸਾਰਾ ਇਹ ਬੁਲਾ ਕੇ ਇਹਨਾਂ ਨੂੰ ਸਾਰੀ ਦੱਸ ਕੇ ਕਹਾਣੀ ਤਾਂ ਕਿ ਉਹਨੂੰ ਸੀਆਈ ਸਟਾਫ ਲੈ ਕੇ ਹੁਣ ਉਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ ਵੀ ਉਹ ਕੀ ਕੀ ਮੰਨਦਾ, ਕਿੱਥੇ ਕਿੱਥੇ ਮੰਨਦਾ ਜਾਂ ਕੋਈ ਪਹਿਲਾਂ ਕੰਮ ਕਰ ਕਿੱਥੇ ਕਿੱਥੇ ਕਰਿਆ, ਉਹ ਸਾਰਾ ਜਾਂਚ ਦਾ ਵਿਸ਼ਾ ਅਸੀਂ।